ਹਾਂਜੀ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਪਹਿਲਾ ਨਾਮ ਜੇਠਾ ਜੀ ਸੀ, ਲਾਹੌਰ ਤੋਂ ਸੰਗਤ ਦੇ ਨਾਲ ਗੋਇੰਦਵਾਲ ਸ੍ਰੀ ਗੁਰੂ ਅਮਰਦਾਸ ਜੀ ਦੇ ਦਰਸ਼ਨਾਂ ਵਾਸਤੇ ਆਏ। ਸੰਗਤ ਭਾਵੇਂ ਦਰਸ਼ਨ ਕਰਕੇ ਵਾਪਸ ਲਾਹੌਰ ਚਲੀ ਗਈ, ਪਰ ਆਪ ਜੀ ਲੰਗਰ ਦੀ ਸੇਵਾ ਬੜੇ ਪ੍ਰੇਮ ਨਾਲ ਰਾਤ ਦਿਨ ਇੱਕ ਕਰਕੇ ਕਰਨ ਲੱਗੇ। ਜਿਹੜਾ ਕੰਮ ਕੋਈ ਆਖਦਾ, ਉਸ ਨੂੰ ਸ਼ੀਘਰ ਹੀ ਗੁਰੂ ਜੀ ਦਾ ਹੁਕਮ ਸਮਝ ਕੇ ਬੜੇ ਪ੍ਰੇਮ ਨਾਲ ਸੋਹਣੀ ਤਰ੍ਹਾਂ ਕਰਦੇ। ਇਸ ਤਰ੍ਹਾਂ ਹੀ ਨਿਸ਼ਕਾਮ ਸੇਵਾ ਵਿੱਚ ਕੁਝ ਸਮਾਂ ਆਪ ਜੀ ਦਾ ਬਤੀਤ ਹੋ ਗਿਆ। ਜਦੋਂ ਆਪ ਜੀ ਦੀ ਨਿਸ਼ਕਾਮ ਸੇਵਾ ਨੂੰ ਮੇਵਾ ਲੱਗਣ ਦਾ ਸਮਾਂ ਆ ਗਿਆ, ਤਦ ਇੱਕ ਦਿਨ ਬੀਬੀ ਭਾਨੀ ਦੀ ਮਾਤਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਬੀਬੀ ਭਾਨੀ ਮੁਟਿਆਰ ਹੋ ਗਈ ਹੈ, ਇਸ ਵਾਸਤੇ ਕੋਈ ਹਾਣ ਪ੍ਰਵਾਨ ਦਾ ਚੰਗਾ ਵਰ ਲੱਭਣਾ ਚਾਹੀਦਾ ਹੈ। ਦੇਵਨੇਤ ਉਸ ਸਮੇਂ ਸ਼੍ਰੀ ਜੇਠਾ ਜੀ ਕਾਰ ਸੇਵਾ ਵਿੱਚ ਮਗਨ ਉੱਥੋਂ ਲੰਘ ਰਹੇ ਸਨ। ਮਾਤਾ ਜੀ ਨੇ ਸ਼੍ਰੀ ਜੇਠਾ ਜੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਲੜਕਾ ਇਹਦੇ ਵਰਗਾ ਚਾਹੀਦਾ ਹੈ, ਇਹ ਬੜਾ ਹੀ ਸ਼ਰੀਫ ਤੇ ਨੇਕ ਸੁਭਾਅ ਦਾ ਹੈ। ਤਦੋਂ ਗੁਰੂ ਜੀ ਨੇ ਸੇਵਾਦਾਰ ਨੂੰ ਕਿਹਾ ਕਿ ਇਸ ਲੜਕੇ ਨੂੰ ਬੁਲਾ ਲਿਆਓ। ਫਿਰ ਗੁਰੂ ਜੀ ਨੇ ਕਿਹਾ, ਇਸ ਲੜਕੇ ਵਰਗਾ ਤਾਂ ਇਹੀ ਹੈ, ਇਹੀ ਯੋਗ ਵਰ ਹੈ। ਉਪਰੰਤ ਗੁਰੂ ਜੀ ਨੇ ਸ਼੍ਰੀ ਜੇਠਾ ਜੀ ਨਾਲ ਬੀਬੀ ਭਾਨੀ ਜੀ ਦੀ ਸਕਾਈ ਸਗਾਈ ਕਰ ਦਿੱਤੀ ਅਤੇ ਫਿਰ ਯੋਗ ਸਮਾਂ ਵਿਚਾਰ ਕੇ ਵਿਆਹ ਕਰ ਦਿੱਤਾ। ਵਿਆਹ ਉਪਰੰਤ ਸ਼੍ਰੀ ਜੇਠਾ ਜੀ ਪਹਿਲੇ ਵਾਂਗ ਹੀ ਗੁਰੂ ਜੀ ਦੀ ਸੇਵਾ ਵਿੱਚ ਲੱਗੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।